ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਪਿਆਰੀ ਸਾਧ ਸੰਗਤ ਜੀ, ਪਹਿਲਾਂ ਤਾਂ ਅਸੀਂ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਸੋ ਜੋ ਤੁਸੀਂ ਦਾਸ ਕਮਲ ਚੈਨਲ ਨੂੰ ਬਹੁਤ ਬਹੁਤ ਭਰਵਾਂ ਹੁੰਗਾਰਾ ਦੇ ਰਹੇ ਹੋ। ਸੋ ਪਿਆਰਿਓ, ਅੱਜ ਜੋ ਮੈਂ ਤੁਹਾਡੇ ਨਾਲ ਕਥਾ ਸਾਂਝੀ ਕਰਾਂਗਾ, ਸੋ ਇਹਦੇ ਵਿੱਚ ਮੈਂ ਦੱਸਾਂਗਾ ਕਿ ਜਦੋਂ ਗੰਗਾ ਮਈਆ ਜੀ ਨੇ ਕੰਨਿਆ ਦੇ ਰੂਪ ਵਿੱਚ ਆ ਕੇ ਇੱਕ ਰਾਜੇ ਦੇ ਬਰਾਤ ਡੋਬੀ। ਸੋ ਪਿਆਰਿਓ, ਕਹਿੰਦੇ ਨੇ ਕਿ ਰੱਬ ਦੇ ਭਗਤਾਂ ਦੀ ਰਮਜ਼ ਰੱਬ ਦੇ ਭਗਤ ਹੀ ਸਮਝ ਸਕਦੇ ਹਨ। ਰਾਜੇ ਮਹਾਰਾਜਾ ਨੂੰ ਨਹੀਂ ਪਤਾ ਲੱਗ ਸਕਦਾ ਕਿ ਉਹ ਕਿਹੜੀ ਲੀਲਾ ਕਰ ਰਹੇ ਨੇ। ਸੋ ਪਿਆਰਿਓ, ਕਹਿੰਦੇ ਨੇ ਕਿ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਸੰਗਤ ਦੇ ਕਹਿਣ ਤੇ ਬਹੁਤ ਵੱਡਾ ਭੰਡਾਰਾ ਕੀਤਾ। ਸੋ ਇਸ ਵਿੱਚ ਗੰਗਾ ਮਈਆ ਜੀ ਕੰਨਿਆ ਦੇ ਰੂਪ ਵਿੱਚ ਹਾਜ਼ਰ ਹੋਈ। ਸੋ ਉਧਰ ਭੰਡਾਰੇ ਵਿੱਚ ਆਉਣ ਲਈ ਸਭ ਸੰਗਤਾਂ ਨੂੰ ਬੇਨਤੀ ਕੀਤੀ। ਸੋ ਪਿਆਰਿਓ, ਦੱਸਦੇ ਨੇ ਕਿ ਬਹੁਤ ਰਾਜੇ ਤਾਂ ਨਹੀਂ ਆਏ, ਪਰ ਕੁਝ ਕੁ ਰਾਜੇ ਆਪਣੀ ਪ੍ਰਜਾ ਨਾਲ ਉਸ ਭੰਡਾਰੇ ਵਿੱਚ ਪਹੁੰਚੇ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਪਤਾ ਸੀ ਕਿ ਇਹ ਜੋ ਕੰਨਿਆ ਹੈ, ਇਹ ਗੰਗਾ ਮਈਆ ਜੀ ਭੰਡਾਰੇ ਦੀ ਦੇਖਭਾਲ ਕਰਨ ਵਾਸਤੇ ਭੰਡਾਰੇ ਵਿੱਚ ਆਏ ਹੋਏ ਨੇ। ਸੋ ਪਿਆਰਿਓ, ਭੰਡਾਰਾ ਤਿਆਰ ਹੋ ਗਿਆ ਤੇ ਗੰਗਾ ਮਈਆ ਛਕਾਉਣ ਲੱਗ ਪਈ। ਸੋ ਉਧਰ ਰਾਜੇ ਵੀ ਬੈਠੇ ਸਨ ਭੰਡਾਰਾ ਛਕਣ ਨੂੰ। ਸੋ ਭੰਡਾਰਾ ਛਕਾ ਰਹੀ ਗੰਗਾ ਮਈਆ ਜੀ ਨੂੰ ਦੇਖ ਕੇ ਇੱਕ ਰਾਜਾ ਮੋਹਿਤ ਹੋ ਗਿਆ। ਸੋ ਉਸਨੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਸੰਦੇਸ਼ ਭੇਜਿਆ ਕਿ ਹੇ ਰਵਿਦਾਸ ਜੀ, ਇਹ ਜੋ ਕੰਨਿਆ ਭੰਡਾਰੇ ਦੀ ਸੇਵਾ ਕਰ ਰਹੀ ਹੈ, ਇਸ ਨਾਲ ਮੇਰਾ ਵਿਆਹ ਕਰ ਦਿੱਤਾ ਜਾਵੇ, ਨਹੀਂ ਤਾਂ ਆਪ ਜੀ ਨੂੰ ਤੋਪਖਾਨੇ ਨਾਲ ਖਤਮ ਕਰ ਦਿੱਤਾ ਜਾਵੇਗਾ।
ਜੇ ਤੁਸੀਂ ਮੇਰਾ ਵਿਆਹ ਇਸ ਕੰਨਿਆ ਨਾਲ ਨਾ ਕੀਤਾ। ਸੋ ਪਿਆਰਿਓ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਹੱਸ ਪਏ ਅਤੇ ਕਹਿੰਦੇ ਨੇ ਕਿ ਹੇ ਰਾਜਨ, ਇਹ ਤਾਂ ਨਾਬਾਲਗ ਕੰਨਿਆ ਹੈ, ਇਸ ਨਾਲ ਆਪ ਜੀ ਦੀ ਸ਼ਾਦੀ ਨਹੀਂ ਹੋ ਸਕਦੀ। ਪਰ ਰਾਜੇ ਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਇੱਕ ਗੱਲ ਨਾ ਮੰਨੀ। ਆਖਰ ਇਹ ਸਭ ਕੁਝ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਗੰਗਾ ਮਈਆ ਜੀ ਨੂੰ ਦੱਸਣਾ ਪਿਆ। ਸੋ ਪਿਆਰਿਓ, ਗੰਗਾ ਮਈਆ ਜੀ ਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਇਹ ਗੱਲ ਸੁਣ ਕੇ ਕਿਹਾ ਕਿ ਰਵਿਦਾਸ ਜੀ, ਤੁਸੀਂ ਫਿਕਰ ਮਤ ਕਰੋ, ਜੋ ਕੁਝ ਪਰਮਾਤਮਾ ਕਰੇਗਾ ਠੀਕ ਹੀ ਕਰੇਗਾ। ਗੰਗਾ ਮਈਆ ਜੀ ਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਕਿਹਾ ਕਿ ਹੇ ਰਵਿਦਾਸ ਜੀ, ਇਹ ਰਾਜਾ ਹੈ ਅਤੇ ਰਾਜਾ ਹੋਣ ਦਾ ਮਾਣ ਕਰਦਾ ਹੈ, ਇਹ ਸਿੱਧੇ ਢੰਗ ਨਾਲ ਨਹੀਂ ਸਮਝੇਗਾ। ਉਹ ਤੁਹਾਨੂੰ ਜ਼ਰੂਰ ਰਵਿਦਾਸ ਜੀ ਪਰੇਸ਼ਾਨ ਕਰੇਗਾ। ਤੁਸੀਂ ਉਸ ਨੂੰ ਬਰਾਤ ਲੈ ਕੇ ਆਉਣ ਦਾ ਸੱਦਾ ਦੇ ਦਿਓ। ਸੋ ਇਸ ਤਰ੍ਹਾਂ ਰਵਿਦਾਸ ਜੀ ਨੇ ਰਾਜਨ ਨੂੰ ਕਹਿ ਦਿੱਤਾ ਕਿ ਅੱਜ ਤੋਂ 5 ਦਿਨ ਬਾਅਦ ਬਰਾਤ ਲੈ ਕੇ ਆ ਜਾਣਾ। ਸੋ ਉਧਰ ਰਾਜਾ ਬਹੁਤ ਖੁਸ਼ੀ-ਖੁਸ਼ੀ ਵਿੱਚ ਆਪਣੇ ਮਹਿਲ ਨੂੰ ਗਿਆ। ਸੋ ਮਹਿਲ ਵਿੱਚ ਜਾ ਕੇ ਆਪਣੇ ਵਜ਼ੀਰ ਨੂੰ ਕਿਹਾ ਕਿ ਅੱਜ ਤੋਂ ਪੰਜਵੇਂ ਦਿਨ ਰਵਿਦਾਸ ਜੀ ਦੇ ਡੇਰੇ ਤੇ ਬਰਾਤ ਲੈ ਕੇ ਪੁੱਜਣਾ ਹੈ। ਸਾਰੀ ਪ੍ਰਜਾ ਨੂੰ ਕਹਿ ਦੇਣਾ ਕਿ ਸਭ ਨੇ ਜਾਣਾ ਹੈ। ਸੋ ਪਿਆਰਿਓ, ਉਧਰ ਰਾਜਾ ਬਰਾਤ ਲੈ ਕੇ ਬਹੁਤ ਧੂਮ-ਧਾਮ ਨਾਲ ਰਵਿਦਾਸ ਜੀ ਦੇ ਡੇਰੇ ਤੇ ਪੁੱਜ ਗਿਆ। ਸੋ ਉਧਰ ਲੜਕੀ ਦੇ ਰੂਪ ਵਿੱਚ ਗੰਗਾ ਮਈਆ ਜੀ ਸੋਹਣਾ ਸ਼ਿੰਗਾਰ ਕਰਕੇ ਜਦੋਂ ਬਾਹਰ ਆਈ ਤੇ ਜਦੋਂ ਰਾਜੇ ਨੇ ਦੇਖਿਆ ਕਿ ਕੰਨਿਆ ਕਿੰਨੀ ਸੁੰਦਰ ਹੈ, ਪਰ ਰਾਜਾ ਉਸ ਕੰਨਿਆ ਦੇ ਅੱਖਾਂ ਵਿੱਚ ਅੱਖਾਂ ਪਾ ਕੇ ਦੇਖ ਨਾ ਸਕਿਆ।
ਸੋ ਉਸ ਕੰਨਿਆ ਦੇ ਅੱਖਾਂ ਦੀ ਰੋਸ਼ਨੀ ਇੰਨੀ ਤੇਜ਼ ਹੋਈ ਕਿ ਰਾਜੇ ਨੂੰ ਆਪਣੀਆਂ ਅੱਖਾਂ ਉੱਤੇ ਕੱਪੜਾ ਰੱਖਣਾ ਪਿਆ। ਸੋ ਉਧਰ ਬਰਾਤੀ ਸਾਰੇ ਘਬਰਾ ਗਏ। ਸੋ ਪਿਆਰਿਓ, ਦੇਖਦੇ ਦੇਖਦੇ ਹੀ ਸਾਰ ਗੰਗਾ ਮਈਆ ਜੀ ਉਸ ਕੁੰਭ ਵਿੱਚ ਕੁੱਦ ਗਈ, ਜਿਸ ਕੁੰਭ ਦੀ ਦਿਉਰੀ ਵਿੱਚੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਸੋਨੇ ਦੇ ਕੰਗਣ ਕੱਢੇ ਸਨ। ਜਦੋਂ ਗੰਗਾ ਮਈਆ ਜੀ ਉਸ ਦਿਉਰੀ ਵਿੱਚ ਸਮਾ ਗਈ ਤੇ ਫਿਰ ਕਹਿੰਦੇ ਨੇ ਕਿ ਰਾਜਨ ਦੀਆਂ ਅੱਖਾਂ ਦੀ ਰੋਸ਼ਨੀ ਥੋੜ੍ਹੀ ਠੀਕ ਹੋਈ। ਸੋ ਲਿਖਿਆ ਹੈ ਕਿ ਉਸ ਦਿਉਰੀ ਵਿੱਚੋਂ ਪਾਣੀ ਦੀ ਐਸੀ ਵਗਦੀ ਹੋਈ ਧਾਰਾ ਨਿਕਲੀ, ਸੋ ਜਿਸ ਵਿੱਚ ਉਹ ਸਾਰੀ ਬਰਾਤ ਡੁੱਬ ਗਈ। ਸੋ ਪਿਆਰਿਓ, ਸਾਰੀ ਬਰਾਤ ਅਤੇ ਰਾਜਨ ਨੂੰ ਗਿਆਨ ਹੋ ਗਿਆ, ਇਹ ਕੋਈ ਸਧਾਰਨ ਲੜਕੀ ਨਹੀਂ ਸਨ, ਇਹ ਤਾਂ ਖੁਦ ਗੰਗਾ ਮਈਆ ਜੀ ਕੰਨਿਆ ਦੇ ਰੂਪ ਵਿੱਚ ਸ੍ਰੀ ਗੁਰੂ ਰਵਿਦਾਸ ਜੀ ਦੇ ਘਰ ਦਰਸ਼ਨ ਕਰਨ ਲਈ ਆਏ ਸਨ। ਸੋ ਉਸ ਤੋਂ ਬਾਅਦ ਸਾਰੀ ਬਰਾਤ ਨੇ ਅਤੇ ਰਾਜਨ ਨੇ ਆਪਣੀ ਗਲਤੀ ਦੀ ਮਾਫੀ ਮੰਗੀ। ਸੋ ਪਿਆਰਿਓ, ਜੇ ਇਹ ਤੁਹਾਨੂੰ ਕਥਾ ਚੰਗੀ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ। ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।